ਤੇ ਜਾਮਣਾ ਤੋੜਨ ਗਏ ਇੱਕ ਬਾਰਾਂ ਸਾਲਾ ਬੱਚੇ ਦੀ ਮੌਤ ਹੋ ਗਈ ਹੈ। ਜੀ ਹਾਂ, ਜਾਮਣਾ ਤੋੜਨ ਦੌਰਾਨ ਇਹ ਬੱਚਾ ਕਰੀਬ ਤੀਹ ਫੁੱਟ ਉਚਾਈ ਤੋਂ ਥੱਲੇ ਆ ਡਿੱਗਿਆ, ਜਿਸ ਕਾਰਨ ਉਸ ਦੇ ਸਿਰ ਵਿੱਚ ਗੰਭੀਰ ਸੱਟਾਂ ਲੱਗੀਆਂ, ਜਿਸ ਨੂੰ ਕਿ ਮੌਕੇ ਤੇ ਮੌਜੂਦ ਲੋਕਾਂ ਵੱਲੋਂ ਤੁਰੰਤ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ, ਪਰ ਚੰਦ ਮਿੰਟਾਂ ਬਾਅਦ ਹੀ ਇਸ ਬੱਚੇ ਦੀ ਮੌਤ ਹੋ ਗਈ। ਉਧਰ ਬੱਚੇ ਦੀ ਮੌਤ ਤੋਂ ਬਾਅਦ ਪਰਿਵਾਰ ਵਿੱਚ ਮਾਤਮ ਛਾ ਗਿਆ। ਬੱਚੇ ਦੀ ਮਾਂ ਹਸਪਤਾਲ ਦੇ ਬਾਹਰ ਹੀ ਰੋਣ ਕੁਰਲਾਉਣ ਲੱਗੀ, ਜਦਕਿ ਬਾਕੀ ਦੇ ਪਰਿਵਾਰਕ ਮੈਂਬਰਾਂ ਦੇ ਵੀ ਹੰਝੂ ਰੋਕਿਆਂ ਨਹੀਂ ਰੁਕ ਰਹੇ ਸੀ। ਤੇ ਪੂਰਾ ਹਾਦਸਾ ਖੰਨਾ ਦੇ ਲਲਹੇੜੀ ਰੋਡ ਇਲਾਕੇ 'ਚ ਵਾਪਰਿਆ ਹੈ, ਜਿੱਥੇ ਕਿ ਇੱਕ ਬਾਰਾਂ ਸਾਲਾ ਬੱਚੇ ਦੀ ਮੌਤ ਹੋ ਗਈ ਹੈ। ਬੱਚੇ ਦੀ ਪਹਿਚਾਣ ਆਨੰਦ ਕੁਮਾਰ ਵਾਸੀ ਦਸ਼ਮੇਸ਼ ਨਗਰ ਲਲਹੇੜੀ ਰੋਡ ਖੰਨਾ ਵਜੋਂ ਹੋਈ ਹੈ। ਪਰਿਵਾਰਕ ਮੈਂਬਰਾਂ ਮੁਤਾਬਕ ਉਹਨਾਂ ਦੇ ਘਰ ਦੇ ਨੇੜੇ ਖੇਤਾਂ ਵਿੱਚ ਮੋਟਰ ਲੱਗੀ ਹੋਈ ਹੈ, ਜਿੱਥੇ ਕਿ ਜਾਮਣ ਦਾ ਦਰਖਤ ਵੀ ਲੱਗਿਆ ਹੋਇਆ ਹੈ। ਬੱਚੇ ਇਸ ਦਰਖਤ ਤੋਂ ਜਾਮਣਾ ਤੋੜਦੇ ਨੇ ਅਤੇ ਆਨੰਦ ਵੀ ਇਹਨਾਂ ਬੱਚਿਆਂ ਦੇ ਨਾਲ ਹੀ ਜਾਮਣਾ ਤੋੜਨ ਲਈ ਘਰੋਂ ਨਿਕਲਿਆ ਸੀ ਅਤੇ ਕਿਸੇ ਨੂੰ ਵੀ ਉਸ ਵੱਲੋਂ ਨਹੀਂ ਦੱਸਿਆ ਗਿਆ ਕਿ ਉਹ ਕਿੱਥੇ ਜਾ ਰਿਹਾ ਹੈ ਅਤੇ ਇਸ ਦੌਰਾਨ ਉਹ ਅਚਾਨਕ ਜਾਮਣ ਦੇ ਦਰਖਤ ਤੋਂ ਥੱਲੇ ਆ ਡਿੱਗਿਆ, ਜਿਸ ਕਾਰਨ ਉਸ ਦੇ ਸਿਰ ਵਿੱਚ ਗੰਭੀਰ ਸੱਟਾਂ ਲੱਗੀਆਂ। ਜਦੋਂ ਬੇਹੱਦ ਰੌਲਾ ਪਿਆ ਤਾਂ ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗਿਆ ਕਿ ਉਹਨਾਂ ਦਾ ਬੱਚਾ ਦਰਖਤ ਤੋਂ ਡਿੱਗਿਆ, ਜਿਸ ਤੋਂ ਬਾਅਦ ਜਦੋਂ ਉਹ ਹਸਪਤਾਲ ਪਹੁੰਚੇ ਤਾਂ ਉਹਨਾਂ ਦੇ ਬੱਚੇ ਦੀ ਮੌਤ ਹੋ ਚੁੱਕੀ ਸੀ।
हम के कपड़े बदल लो, हम के फिर घरे रहेगा, <laughs> घरे रहेगा, पता नहीं हम घरे है वो चले गया। बस।
क्या नाम था बच्चे का?
बच्चे का गोल आनंद कुमार सिंह।
आपका क्या लगता था?
मेरे नाती लगता है।
कितनी उम्र थी बच्चे की?
बारह साल हो जी।
खन्ना में कहाँ पर रहते हैं?
हाँ जी, खन्ना अपना हड्डा रोड के सामने रहते हैं।
हुआ कैसे हादसा, कुछ पता है?
हाँ जी।
कैसे हुआ हादसा?
हाँ, तो जामुन तो रहा था।
अकेले था और
अकेले आप ये नहीं कहेंगे बाबू जी, अकेले थे काम पर। हाँ, ये नहीं पता है हमको।
जामुन तोड़ा गिरे है?
हाँ।
जामुन तोड़ा गिरे है?
हाँ, हम घरे था, कहता बच्चे गिर गया, बच्चे गिर गया, हम उधर से उधर मारे जब तक इधर उठा के ले आया।
ਉਧਰ ਜ਼ਖਮੀ ਹਾਲਤ ਵਿੱਚ ਇਸ ਬੱਚੇ ਨੂੰ ਸਿਵਲ ਹਸਪਤਾਲ ਖੰਨਾ 'ਚ ਭਰਤੀ ਕਰਵਾਇਆ ਗਿਆ, ਜਿੱਥੇ ਕਿ ਐਮਰਜੈਂਸੀ ਡਿਊਟੀ ਤੇ ਤੈਨਾਤ ਡਾਕਟਰ ਅਮਰਦੀਪ ਕੌਰ ਨੇ ਦੱਸਿਆ ਹੈ ਕਿ ਜਦੋਂ ਬੱਚੇ ਨੂੰ ਹਸਪਤਾਲ ਲਿਆਂਦਾ ਗਿਆ ਤਾਂ ਉਸ ਦੀ ਹਾਲਤ ਬੇਹੱਦ ਨਾਜ਼ੁਕ ਸੀ। ਉਹਨਾਂ ਨੇ ਆਪਣੇ ਵੱਲੋਂ ਇਸ ਬੱਚੇ ਨੂੰ ਬਚਾਉਣ ਦੀ ਪੂਰੀ ਕੋਸ਼ਿਸ਼ ਕੀਤੀ, ਪਰ ਉਹ ਬੱਚੇ ਨੂੰ ਨਾ ਬਚਾ ਸਕੇ। ਉਹਨਾਂ ਕਿਹਾ ਹੈ ਕਿ ਬੱਚਾ ਕਰੀਬ ਪੱਚੀ ਤੋਂ ਤੀਹ ਫੁੱਟ ਦੀ ਉਚਾਈ ਤੋਂ ਡਿੱਗਿਆ ਸੀ, ਜਿਸ ਕਾਰਨ ਉਹ ਗੰਭੀਰ ਜ਼ਖਮੀ ਹੋ ਗਿਆ ਸੀ।
ਮੈਡਮ, ਇੱਕ ਜਿਹੜਾ ਬੱਚਾ ਆਇਆ ਡੈਥ ਹੋਈ ਹੈ, ਕੀ ਪੂਰਾ ਮਾਮਲਾ ਕੀ ਹੈ?
ਇਹ ਬੱਚਾ ਸਾਡੇ ਕੋਲੇ ਬਾਰਾਂ ਸਾਲ ਦਾ ਆਇਆ ਐਮਰਜੈਂਸੀ ਦੇ ਵਿੱਚ, fall from height, according to his parents, fall from the tree.
ਹੂੰ। ਜੀ।
Approximately height ਹੋਏਗੀ ਉਸਕੀ ਪੱਚੀ ਤੋਂ ਤੀਹ ਫੁੱਟ ਦੱਸ ਰਹੇ ਆ ਅਕੋਰਡਿੰਗ ਟੂ his ਪੇਰੈਂਟਸ.
ਹੂੰ। ਜੀ ਜੀ। ਤੇ ਮੈਡਮ, ਇੱਥੇ ਆ ਕੇ ਡੈਥ ਹੋਈ ਹੈ ਬੱਚੇ ਦੀ?
ਸਾਡੇ ਕੋਲ ਬੱਚਾ ਨਾਜ਼ੁਕ ਹਾਲਤ ਵਿੱਚ ਹੀ ਆਇਆ ਸੀਗਾ। ਜਦੋਂ ਬੱਚੇ ਨੂੰ ਲੈ ਕੇ ਆਏ ਉਹਦੇ ਮਾਂ ਪਿਓ, ਬੱਚਾ ਉਸ ਟਾਈਮ ਗੈਸਪਿੰਗ ਸਟੇਟ ਵਿੱਚ ਸੀਗਾ, ਅਨਕੌਂਸ਼ੀਅਸ ਸੀਗਾ ਬੱਚਾ।
ਜੀ। ਹੂੰ। ਹੂੰ।
उसके जो प्यूपल थे बिल्कुल फिक्स थे, not reacting to light थे, ਅਨਕੌਂਸ਼ੀਅਸ ਸਟੇਟ में आया थी ਬੱਚਾ।
ਹੂੰ।
ਤੇ ਬੱਚੇ ਦਾ ਮੈਮ ਨਾਮ ਕੀ ਹੈ ਔਰ ਕਿੱਥੇ ਦਾ ਰਹਿਣ ਵਾਲਾ ਡਾਕਟਰ ਸਾਹਿਬ?
ਬੱਚੇ ਦਾ ਨਾਮ ਆਨੰਦ ਕੁਮਾਰ ਹੈਗਾ, ਬਾਰਾਂ ਸਾਲ ਦੀ ਉਮਰ ਹੈ ਬੱਚੇ ਦੀ, ਅ, ਰਹਿਣ ਵਾਲੇ ਲਲਹੇੜੀ ਰੋਡ ਖੰਨਾ ਦੇ ਹੈ ਬੱਚਾ।
ਹੂੰ।
ਤਾਂ ਪੰਜਾਬ ਵਿੱਚ ਹੁਣ ਜਾਮਣਾਂ ਦਾ ਸੀਜ਼ਨ ਚੱਲ ਰਿਹਾ ਹੈ। ਥਾਂ ਥਾਂ ਤੇ ਲੱਗੇ ਜਾਮਣਾਂ ਦੇ ਦਰਖਤ ਫਲਾਂ ਨਾਲ ਭਰੇ ਹੋਏ ਨੇ, ਪਰ ਦੂਜੇ ਪਾਸੇ ਇਹ ਵੀ ਕਿਹਾ ਜਾਂਦਾ ਹੈ ਕਿ ਜਾਮਣ ਦਾ ਦਰਖਤ ਬੇਹੱਦ ਕੱਚਾ ਹੁੰਦਾ ਹੈ। ਇਸ ਦੀਆਂ ਟਹਿਣੀਆਂ ਥੋੜ੍ਹੇ ਜਿਹੇ ਭਾਰ ਨਾਲ ਟੁੱਟ ਜਾਂਦੀਆਂ ਨੇ, ਜਿਸ ਦਾ ਨਤੀਜਾ ਹੁਣ ਇਹ ਹੋਇਆ ਕਿ ਬਾਰਾਂ ਸਾਲਾ ਬੱਚੇ ਨੂੰ ਆਪਣੀ ਜਾਨ ਗਵਾਉਣੀ ਪਈ ਹੈ। ਹਾਲਾਂਕਿ ਹੁਣ ਇਸ ਬੱਚੇ ਦੀ ਮੌਤ ਤੋਂ ਬਾਅਦ ਪਰਿਵਾਰ ਵਿੱਚ ਮਾਤਮ ਦਾ ਮਾਹੌਲ ਹੈ। ਬੱਚੇ ਦੀ ਮਾਂ ਰੋ ਰੋ ਕੇ ਆਪਣੇ ਬੱਚੇ ਨੂੰ ਵਾਪਸ ਬੁਲਾ ਰਹੀ ਹੈ। ਖੰਨਾ ਤੋਂ ਕਨਵਿੰਦਰ ਢਿੱਲੋਂ, Central Punjab TV.